ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਚੀਮਾ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ, ਨਜ਼ਦੀਕ ਇਹਨਾਂ ਝਬਾਲ ਪੈਂਦਾ ਤੇ ਬਾਰਡਰ ਦੇ ਬਿਲਕੁਲ ਨਜ਼ਦੀਕ ਆ। ਤੇ ਇਹਨਾਂ ਬਾਈਆਂ ਦੀ ਇੱਕ ਆਪਾਂ ਵੀਡੀਓ ਬਣਾਉਣ ਵਾਸਤੇ ਆਏ ਆ। ਨੀਲੀ ਰਾਵੀ ਦੀ ਬਹੁਤ ਰਿਕਾਰਡ ਵਾਲੀ ਮੱਝ ਆ। ਰਿਕਾਰਡ ਬੜਾ ਸੋਹਣਾ ਵਾ, ਪਰ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਕੁਆਲਿਟੀ ਪੂਰੀ ਹੈ ਮੈਂਹ ਦੀ। ਕੋਈ ਬਾਈ ਦੀ ਲਿਆ ਕੇ ਰਿਕਾਰਡ ਦੱਸ ਦੇ ਦੁੱਧ ਦਾ ਜੀ। ਪਰ ਬਾਕੀ ਮੇਰਾ ਵੀਰ ਜਿਹੜਾ ਵੀ ਕੋਈ ਆਵੇ, ਆਪਣੀ ਚੁਆਈ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਮਿਹਰਬਾਨੀ ਜੀ, ਮਿਹਰਬਾਨੀ ਜੀ, ਆਇਆਂ ਨੂੰ ਸੰਦੀਪ ਜੀ।
ਚਲੋ, ਵਪਾਰ ਦਾ ਆਪਾਂ ਕਰਦੇ ਨਹੀਂ?
ਨਾ ਜੀ ਨਾ, ਵਪਾਰ।
ਘਰ ਦੇ ਪਸ਼ੂ ਹੈ ਜੀ?
ਘਰ ਦੇ ਸਾਰੇ ਪਸ਼ੂ।
ਚਲੋ, ਹੁਣ ਹਾਂਜੀ।
ਇਹ ਅਸੀਂ ਖਰੀਦੀ ਸੀ ਜੀ।
ਅੱਛਾ ਜੀ।
ਤੇ 2-4 ਸਾਲ ਅਸੀਂ ਰੱਖੀ ਆ, ਉਹ ਕੱਟੀ ਇਹਦੇ ਮਗਰ।
ਠੀਕ ਹੈ।
ਪੰਜਵੇਂ ਸੂਏ ਇਹਨੇ ਹੁਣ ਸੂਣਾ।
ਅੱਛਾ, ਪੰਜਵੇਂ ਸੂਏ ਸੂਣਾ।
ਪੰਜਵੇਂ ਸੂਣਾ।
ਠੀਕ ਹੈ।
ਤੇ 22 ਲੀਟਰ ਅਸੀਂ ਦੁੱਧ ਇਹਦੇ ਥੱਲਿਓਂ ਚੋਇਆ।
22 ਕਿਲੋ।
22 ਕਿਲੋ।
ਰਿਕਾਰਡ ਠੀਕ ਹੈ, ਹੈਗਾ ਚੋਈ ਦਾ।
ਬੰਦਾ ਮੇਰਾ ਚੋਂਦਾ ਰਿਹਾ, ਬੰਦਾ ਵੀ ਇੱਥੇ ਹੀ ਆ।
ਹਾਂਜੀ।
ਉਹ ਦੱਸ ਸਕਦਾ।
ਠੀਕ ਹੈ।
ਮੈਂ ਕਿਸੇ ਰੁਝੇਵੇਂ ਕਰਕੇ ਇੱਥੇ ਨਹੀਂ ਰਹਿੰਦਾ।
ਹਾਂਜੀ ਹਾਂਜੀ।
ਤੇ ਬੰਦੇ ਹੀ ਡੰਗਰ ਸਾਂਭਦੇ ਸਾਰੇ।
ਤੇ ਫਿਰ 22 ਲੀਟਰ ਦੁੱਧ ਸੀ ਬਾਈ, ਫਿਰ ਤੁਸੀਂ ਲਾਈਵ ਚੋਈ ਨਹੀਂ ਕਰਾਈ ਜਾਂਦੀ?
ਨਹੀਂ, ਲਾਈਵ ਨਹੀਂ ਕਰਾਈ।
ਠੀਕ ਆ।
ਲਾਈਵ ਕਰਾਉਣੀ ਸੀਗੀ, ਪਰ ਕਿਸੇ ਕਾਰਨ ਕਰਕੇ ਉਹ ਵੀ ਤਿਆਰੀ ਕੀਤੀ ਸੀ, ਕੋਈ ਮੱਝ ਇਹਦੇ ਨਾਲ ਹੋਰ ਖੜਨੀ ਸੀ, ਉਹ ਬਿਮਾਰ ਹੋ ਗਈ।
ਠੀਕ ਆ।
ਤੇ ਉਹਦਾ ਕਰਕੇ ਅਸੀਂ ਇਹਨੂੰ
ਮਤਲਬ ਉਹ ਹਿਸਾਬ ਕਿਤਾਬ
ਤੇ ਕੋਈ ਨਹੀਂ, ਜੇ ਮੈਂ ਇੱਥੇ ਹੁੰਦਾ ਤੇ ਫਿਰ ਸ਼ਾਇਦ ਕਰਦਾ।
ਹਾਂ, ਬਿਲਕੁਲ ਜੀ।
ਬੰਦੇ ਵੀ ਤੁਹਾਨੂੰ ਪਤਾ ਕਿੰਨਾ ਕੁ ਕਰ ਸਕਦੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਟਰੈਕਟਰ ਲਿਆਉਣ, ਟਰਾਲੀ ਲਿਆਉਣ, ਉਹ ਕਰਨ, ਜੇ ਕਰਨ।
ਹਾਂਜੀ ਹਾਂਜੀ।
ਤੇ ਆਪ ਬੰਦਾ ਸਿਰ ਤੇ ਹੋਵੇ।
ਠੀਕ ਆ।
ਤੇ ਮੱਝ ਹੀਰਾ ਆ।
ਹਾਂਜੀ ਹਾਂਜੀ।
ਨਹੀਂ ਕਰਦਾ ਵੇਚਣ ਨੂੰ।
ਤੇ ਕਿਹੜੀ ਲਾਈਨ ਵਿੱਚੋਂ ਆ ਗਏ ਬਾਈ ਜੀ ਇਹ?
ਹਾਂਜੀ।
ਬੈਠੇ ਤੁਸੀਂ ਬਾਰਡਰ ਤੇ ਹੀ ਵੈਸੇ ਤਾਂ।
ਇਹ ਨੀਲੀ ਰਾਵੀ ਤੁਹਾਨੂੰ ਪਤਾ ਹੀ ਹੈ ਜੀ।
ਹਾਂਜੀ, ਹਾਂਜੀ।
ਜੀ, ਮੈਂ ਵੀ ਇੱਕ ਸ਼ੌਂਕ ਵਜੋਂ ਮੈਂ ਆਪ ਖਰੀਦੀ ਸੀ।
ਇਹ ਤੁਸੀਂ ਆਪਣੀ ਖਰੀਦੀ ਸੀ ਮੱਝ? ਠੀਕ ਹੈ, ਠੀਕ ਹੈ। ਤੇ ਹੁਣ ਸੇਲ ਕਰੋਗੇ ਜੀ ਹੁਣ ਫਿਰ?
ਸੇਲ ਕਰਾਂਗੇ।
ਠੀਕ ਹੈ। ਤੇ ਕਿਹੜੇ ਮਾਲੀਓਂ ਗੱਭਣ ਹੈ ਜੀ?
ਇਹ ਸਾਡਾ ਘਰ ਦਾ ਹੀ ਮਾਲੀ ਹੈ।
ਅੱਛਾ, ਘਰ ਦਾ ਮਾਲੀ।
ਘਰ ਦਾ ਹੀ, ਉਹ ਵੀ ਵਿਖਾ ਦਿੰਦੇ ਤੁਹਾਨੂੰ।
ਠੀਕ ਹੈ। ਤੇ ਖੋਲੀਏ ਫਿਰ, ਦਿਖਾਈਏ ਜੀ?
ਹਾਂਜੀ।
ਤੋਰੋ, ਤੋਰੋ ਵੀਰ ਜੀ ਮਾੜਾ ਜਿਹਾ।
ਹੋਰ।
ਤੋਰੋ। ਤੇ ਬਾਈ ਜੀ ਫਿਰ ਐਤਕੀਂ ਕੀ ਰਿਕਾਰਡ ਬਣਾਊ ਫਿਰ ਤੁਹਾਡੇ ਹਿਸਾਬ ਨਾਲ ਜੀ?
ਰਿਕਾਰਡ ਜੀ, ਇਹ ਚੰਗੀ ਸਾਂਭ ਮੇਰੀ, ਜਿੱਥੋਂ ਤੱਕ ਮੇਰਾ ਆਈਡੀਆ ਹੈ।
ਹਾਂਜੀ, ਹਾਂਜੀ।
ਮੈਂ ਇਹਦੇ ਸਿਰ ਤੇ ਹੋਵਾਂ।
ਹਾਂਜੀ।
ਲੀਟਰ 25 ਕਿਲੋ ਦੁੱਧ ਦੇ ਥੱਲੇ ਚੋ ਸਕਦਾ।
ਅੱਛਾ, 25 ਕਿਲੋ।
ਮੇਰੀ ਗਰੰਟੀ ਉਹ, ਮੈਂ ਇਹਦੇ ਨਾਲ ਹੋਵਾਂ।
ਠੀਕ ਹੈ, ਠੀਕ ਹੈ।
ਬਾਕੀ ਮੈਨੂੰ ਕਿਸੇ ਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ।
ਹਾਂ, ਬਿਲਕੁਲ ਜੀ, ਬਿਲਕੁਲ।
ਕੀ ਪਾਉਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਮੈਂ ਬਾਹਰ ਕਿਤੇ ਹੈਗਾ ਸੀ, ਮੈਂ ਆ ਕੇ ਇਹਦਾ ਇੰਨਾ ਲੈਵਲ ਕਰ ਦਿੱਤਾ।
ਠੀਕ ਆ। ਲਓ ਜੀ, ਚੈੱਕ। ਬਾਹਰ ਨੂੰ ਲੈ ਚਲੋ ਬਾਈ ਜੀ, ਬਾਹਰ ਨੂੰ ਲੈ ਚਲੋ। ਲੇਵੇ ਹਿਸਾਬ ਨਾਲ ਤਾਂ ਫਿਰ ਲੱਗਦਾ ਜੀ ਕਰ ਜੂ ਦੁੱਧ ਫਿਰ ਇੰਨਾ।
ਕਰੂ ਜੀ, ਕਰੂ।
ਹਾਂਜੀ।
ਕਰੂ। ਮਗਰ ਕੀ ਰਹਿ ਗਿਆ?
ਆ ਮਗਰ ਤਾਂ ਬਿਲਕੁਲ ਜੀ, ਬਿਲਕੁਲ, ਫਿਰ ਤਾਂ ਕੁਛ ਵੀ ਨਹੀਂ ਰਹਿ ਗਿਆ ਜੀ।
1.5 ਲੀਟਰ ਰਹਿ ਗਿਆ ਇੱਕ ਵੇਲੇ ਦਾ। ਕੁਛ ਵੀ ਨਹੀਂ ਰਹਿ ਗਿਆ। ਤੇ ਜੇ ਕਹੀਏ ਤਾਂ 22 ਲੀਟਰ ਵੀ ਦੁੱਧ ਬਹੁਤ।
ਬਹੁਤ ਹੁੰਦਾ ਬਾਈ ਜੀ, ਬਹੁਤ ਜ਼ੋਰ ਦੁੱਧ ਹੁੰਦਾ। ਬਿਲਕੁਲ ਜੀ।
ਤੇ ਪਿਓਰ ਨੀਲੀ ਰਾਵੀ।
ਪਿਓਰ ਨੀਲੀ ਰਾਵੀ ਆ ਜਾ ਕੇ। ਹਾਂਜੀ ਹਾਂਜੀ।
ਤੇ ਜੇ ਚਵਾਈ ਇਹਦੀ।
ਠੀਕ ਆ, ਉਹ ਉੱਥੇ ਲੈ ਚਲੋ। ਬਾਈ ਜੀ ਦਾ ਫਿਰ ਸ਼ੌਂਕ ਸਾਰੇ ਰੱਖੇ ਫਿਰ, ਹੈਂ?
ਹਾਂਜੀ ਹਾਂਜੀ।
ਊਠ ਵੀ ਰੱਖਿਆ।
ਊਠ ਵੀ ਰੱਖਿਆ।
ਹਾਂ, ਘੁਮਾਓ ਜੀ, ਇੱਥੇ, ਇੱਥੇ ਖੜ੍ਹੀ ਕਰੋ। ਮੂੰਹ ਵਿਖਾਓ ਮਾੜਾ ਜਿਹਾ। ਠੀਕ, ਆ ਜਾਓ, ਆ ਜਾਓ, ਅੱਗੇ ਆ ਜਾਓ। ਤੇ ਟਾਈਮ ਕਿੰਨਾ ਲੈ ਜੂ ਭਾਜੀ ਇਹ?
ਇਹ ਸੰਦੀਪ ਜੀ, ਮੇਰੇ ਹਿਸਾਬ ਨਾਲ 4-5 ਦਿਨ ਖੜੂਗੀ ਇੱਥੇ।
ਹਜੇ 4-5 ਦਿਨ ਲੈ ਜੂ, ਹੈਂ?
ਲੈ ਜੂ, ਸੌਖੇ।
ਠੀਕ ਆ। ਬਸ ਤਿਆਰੀ ਆ ਸਮਝ ਲਓ।
ਤਿਆਰੀ ਹੈ, ਤਿਆਰੀ।
ਤੇ ਫਿਰ ਇਹਦੀ
ਬੰਦਿਆਂ ਨੂੰ ਐਕਚੁਅਲੀ ਮੈਂ ਸੱਚ ਪੁੱਛੋ ਤੇ ਪੂਰੀ ਡੇਟ ਦਾ ਵੀ ਨਹੀਂ ਪਤਾ।
ਅੱਛਾ।
ਹਾਂ, ਉਸ ਹਿਸਾਬ ਨਾਲ ਜੀ, ਤੇ ਤੁਹਾਨੂੰ ਪਤਾ ਜਦੋਂ ਬੰਦੇ ਸਾਂਭਦੇ।
ਹਾਂ, ਬਿਲਕੁਲ ਜੀ, ਬਿਲਕੁਲ, ਬਿਲਕੁਲ, ਸਹੀ ਗੱਲ ਆ।
ਜਿਸ ਹਿਸਾਬ ਨਾਲ ਇਹ ਲਈ ਸੀ ਉਦੋਂ, ਉਸ ਹਿਸਾਬ ਨਾਲ ਲਾਈ ਜਾਂਦਾ, ਮੇਰੇ ਕੋਲ ਫੋਟੋਆਂ ਪੁਰਾਣੀਆਂ ਵੀ ਹੈਗੀਆਂ।
ਹਾਂਜੀ।
ਉਸ ਹਿਸਾਬ ਨਾਲ ਸੋਚਦਾ ਵੀ ਇੰਨੇ ਕੁ ਦਿਨ ਲੈ ਜੂ।
ਇੰਨੇ ਦਿਨ।
ਤਿਆਰੀ ਪਹਿਲੀ ਦੀਆਂ ਮੇਰੇ ਕੋਲ ਫੋਟੋਆਂ।
ਹਾਂਜੀ, ਹਾਂਜੀ, ਹਾਂ।
4-5 ਦਿਨ ਤੇ ਈਜ਼ੀ ਲੈ ਜੂਗੀ।
ਆ, 4-5 ਦਿਨ ਲੈ ਹੀ ਜਾਊਗੀ।
ਸੌਖੇ।
ਤੇ ਫਿਰ ਇਹਦੀ ਕੀਮਤ ਜੀ ਇਹਦੀ?
ਕੀਮਤ ਸੰਦੀਪ ਜੀ ਫੋਨ ਤੇ ਦੱਸ ਦਿਆਂ।
ਅੱਛਾ, ਫੋਨ ਤੇ ਕਰੋ। ਠੀਕ ਹੈ। ਆਈਡੀਆ ਕੋਈ?
ਫੋਨ ਤੇ ਕਰ ਲਾਂਗੇ।
ਚਲੋ, ਫੋਨ ਵਾਲੀ ਆ। ਚਲੋ, ਲੈ ਚਲੋ ਜੀ, ਉੱਥੇ ਲੈ ਚਲੋ। ਮਾਲੀ ਫਿਰ ਨੀਲੀ ਦਾ ਕਾਲਾ ਜੀ, ਜਦੋਂ ਗੱਭਣ ਆ?
ਹਾਂਜੀ।
ਜਿਹੜਾ ਗੱਭਣ ਆ?
ਨਹੀਂ।
ਹਾਂਜੀ।
ਨੀਲੀ ਦਾ ਨਹੀਂ।
ਕਾਲਾ ਹੀ ਆ। ਆ ਫਿਰ ਉਹੀ ਚੱਕਰ ਬਣ ਗਿਆ ਨਾ ਫਿਰ।
ਗੱਲ ਤੇ ਉਹੀ ਹੈ ਜੀ। ਇਹ ਝੂਠ ਮਾਰੀਓ।
ਨਾ, ਨਾ, ਬਿਲਕੁਲ, ਬਿਲਕੁਲ ਭਾਜੀ, ਬਿਲਕੁਲ। ਉਹ ਤਾਂ ਫਿਰ ਰਿਜ਼ਲਟ ਆ ਹੀ ਜਾਣਾ ਜੀ, ਹੈ ਨਾ ਜੀ। ਲੈ ਚਲੋ, ਅੰਦਰ ਹੀ ਲੈ ਚਲੋ। ਠੀਕ ਆ। ਚੰਗੀ ਜ਼ਬਰਦਸਤ ਮੱਝ ਪੂਰੀ ਜੀ। ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ। ਵੇਖੋ ਜੀ ਬਾਈ ਜੀ, ਇਹੋ ਜਿਹੀਆਂ ਮਹੀਆਂ ਫਿਰ ਤੁਹਾਨੂੰ ਪਤਾ ਵਾ ਦੇਖਭਾਲ ਬੜੀ ਕਰਨੀ ਪੈਂਦੀ ਆ। ਠੀਕ ਹੈ ਨਾ? ਹੁਣ ਜੇ ਵੇਖੋ, ਤੇ ਜਿਹੜੇ ਹਿਸਾਬ ਨਾਲ ਲੇਵਾ ਮੈਂ ਦੱਸੀ ਜਾਂਦਾ ਅਕਸਰ, ਚਲੋ ਦੁੱਧ ਤੁਸੀਂ ਚੁਆਈ ਕੀਤੀ ਇੰਨੀ ਤੇ ਹੋਊਗਾ।
ਨਹੀਂ ਕਰਦਾ ਪਰ।
ਹਾਂਜੀ।
ਦਿਲ ਨਹੀਂ ਕਰਦਾ।
ਦਿਲ ਨਹੀਂ ਕਰਦਾ, ਬਸ ਕਈ ਮਜਬੂਰੀਆਂ ਬਣ ਜਾਂਦੀਆਂ ਜੀ।
ਮਜਬੂਰੀਆਂ, ਕੋਈ ਇਹ ਨਹੀਂ ਕਿ ਬਾਹਲੀ ਮਜਬੂਰੀ, ਸਿਰਫ ਸਾਂਭ ਦੀ ਆ।
ਸਾਂਭ ਦੀ, ਸਾਂਭ ਦੀ ਹੈ ਜੀ।
ਇਹਦੇ ਉੱਤੇ ਦੋ ਬੰਦੇ ਜਿਹੜੇ ਆ, ਖੁਦ ਮਾਲਕ ਜਿਹੜਾ, ਉਹ ਜ਼ਰੂਰੀ ਚਾਹੀਦਾ।
ਹਾਂਜੀ, ਹਾਂਜੀ। ਬਿਲਕੁਲ ਚਾਹੀਦਾ, ਚਾਹੀਦਾ, ਸਹੀ ਗੱਲ ਹੈ ਜੀ।
ਮਾਲਕ ਤੋਂ ਬਗੈਰ ਨਹੀਂ, ਭਾਵੇਂ ਮੈਂ ਇਹ ਨਹੀਂ ਆਂਹਦਾ ਮੁੰਡਿਆਂ ਨੂੰ ਨਹੀਂ ਡੰਗਰ ਸਾਂਭੇ, ਬਹੁਤ ਮੇਰੇ ਪੁੱਤ ਸਾਂਭਦੇ ਆ।
ਹਾਂਜੀ, ਹਾਂਜੀ।
ਪਰ ਮਾਲਕ ਮਾਲਕ ਹੀ।
ਮਾਲਕ ਹੀ ਮਾਲਕ।
ਉਹਨੇ ਟਾਈਮ ਨਾਲ ਪਾਣੀ ਢਵਾਉਣਾ।
ਬਿਲਕੁਲ ਜੀ।
3 ਵਜੇ ਪਾਣੀ ਢਾਉਣਾ।
ਬਿਲਕੁਲ ਜੀ।
ਫੂਡ ਇਹਨੂੰ ਟਾਈਮ ਨਾਲ ਮਿਲੇ।
ਬਿਲਕੁਲ ਜੀ।
ਕਿਲੋਆਂ ਦੇ ਹਿਸਾਬ ਨਾਲ ਪਵੇ। ਇਹ ਨਹੀਂ ਕਿ ਇੱਕ ਦਿਨ ਆਪਾਂ ਬੋਰਾ ਸੁੱਟਤਾ ਤੇ ਮਹੀਨਾ ਉਹਨੂੰ ਪਾਈਏ ਹੀ ਨਾ।
ਠੀਕ ਆ।
ਫਿਰ ਨਹੀਂ ਡੰਗਰ ਇਹ ਪਲਦਾ।
ਬਿਲਕੁਲ।
ਮੈਂ ਇੱਥੇ ਆ ਕੇ ਕਰਮਾਂ ਵਾਲੀ ਦੇ ਕੋਈ 1.5 ਮਹੀਨਾ ਲਾਇਆ ਤੇ ਰੂਹ ਖੁਸ਼ ਹੋ ਗਈ। ਥਣ ਵੇਖੋ ਕਿੱਡਾ ਸਾਫ਼ ਹੈ।
ਨਹੀਂ, ਕੁਆਲਿਟੀ ਮੈਂ
ਕੋਈ ਮੈਨੂੰ ਤੇ ਕੋਈ ਕਮੀ ਲੱਗਦੀ ਨਹੀਂ, ਚਲੋ ਮੇਰਾ ਤੇ ਜਾਨਵਰ ਹੈ, ਸ਼ਾਇਦ ਮੈਂ ਆਪ ਹੀ ਕਹੀ ਜਾਂਦਾ।
ਨਹੀਂ, ਨਹੀਂ ਭਾਜੀ, ਨਹੀਂ, ਵੇਖੋ ਜਿਹੜੀ ਸਿਫਤ ਜਿੱਥੇ ਕਰਨ ਵਾਲੀ ਕਰੀ ਜਾਂਦੀ ਆ, ਇਹ ਨਹੀਂ ਗੱਲ ਗੀ, ਠੀਕ ਹੈ ਨਾ?
ਤੇ ਠੰਡੀ ਬੜੀ ਹੈ। ਕਿਤੇ ਜਿੱਥੇ ਮਰਜ਼ੀ ਇਹਨੂੰ ਬੰਨ੍ਹ ਲਓ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਜਵਾਕ ਲਈ ਫਿਰਨ, ਕੋਈ ਗੱਲ ਨਹੀਂ।
ਠੀਕ ਹੈ।
ਚਲੋ ਵੇਖੀਏ ਮਾਲੀ ਫਿਰ ਕਿਹੜੇ ਗੱਭਣ, ਆ ਜਾਓ।
ਲਿਆਓ, ਖੋਲੋ ਉਹਨੂੰ।
ਪਸ਼ੂ ਵੈਸੇ ਤੁਹਾਡੇ ਕੋਲ ਹੋਰ ਵੀ ਹੈਗੇ ਆ?
ਹੈਗੇ ਜੀ ਆ।
ਹਾਂਜੀ ਹਾਂ। ਵੈਸੇ ਜ਼ਿਆਦਾ, ਹਾਂਜੀ।
ਤੋਕੜਾਂ ਨੇ ਆ ਮੱਝਾਂ, ਆ ਫੇਰ ਸੂਣ ਵਾਲੀ ਹੈ।
ਅੱਛਾ ਜੀ, ਠੀਕ ਆ।
ਆਹ ਦੁੱਧ ਦਿੰਦੀ ਅੱਠੀਂ ਪੈਰੀਂ।
ਠੀਕ ਆ।
3, 3.5 ਲੀਟਰ।
ਮਤਲਬ ਸੇਲ ਆਪਣੇ ਕੋਲ ਹੋਈ ਹੈ ਇਕੱਲੀ? ਇਹਨਾਂ ਚ ਤਾਂ ਹੈ ਨਹੀਂ ਕੋਈ?
ਇਹਨਾਂ ਚੋਂ ਵੀ ਕਰ ਹੀ ਦਿੰਨੇ ਜੀ।
ਅੱਛਾ, ਕਰ ਹੀ ਦੋਗੇ?
ਹਾਂਜੀ।
ਠੀਕ ਆ।
ਇਹ ਕੋਈ ਚੰਗੀ ਪ੍ਰਾਈਸ ਦੇ ਦੇ ਤੇ ਕੋਈ ਗੱਲ ਨਹੀਂ।
ਆ ਜਾਓ ਫਿਰ, ਇੱਧਰ ਆ ਜਾਓ। ਹਾਂਜੀ। ਇਹ ਗੱਭਣ ਹੁਣ?
ਇਹ ਗੱਭਣ ਹੈ।
ਕਿੰਨੇ ਟਾਈਮ ਦੀ ਜੀ?
ਇਹਨੂੰ ਹੋ ਹੀ ਗਏ ਜੀ, ਟਾਈਮ ਇਹ ਲੈਂਦੀ ਆ, ਮੇਰਾ ਖਿਆਲ 4-5 ਮਹੀਨੇ ਲੈ ਜੂ।
ਦੁੱਧ ਦਿੰਦੀ ਹੋਣੀ ਆ?
ਨਹੀਂ।
ਨਹੀਂ, ਬਿਲਕੁਲ।
ਦੁੱਧ ਇਹੀ ਕਾਰਨ ਕਰਕੇ ਮੈਂ ਆਪ ਨਹੀਂ ਇੱਥੇ, ਇਹਨਾਂ ਤੋਂ ਜ਼ਿਆਦਾ ਖੁਰਾਕ ਨਹੀਂ ਪਈ ਤੇ ਫਿਰ ਹਟ ਕੇ ਭੱਜ ਗਈ, ਨਹੀਂ ਤੇ ਇਹਨੇ ਜੇ ਦੁੱਧ ਦੇ ਦੇਣਾ ਸੀ।
ਬਿਲਕੁਲ ਜੀ, ਬਿਲਕੁਲ।
ਆਹ ਦਿੰਦੀ ਹੈ।
ਅੱਛਾ ਜੀ।
ਇਹ 3 ਮਹੀਨਿਆਂ ਦੀ ਗੱਭਣ ਹੈ।
ਠੀਕ ਹੈ।
3.5 ਲੀਟਰ ਦੁੱਧ ਅੱਠੀਂ ਪੈਰੀਂ ਦਿੰਦੀ ਹੈ।
ਦਿੰਦੀ ਆ। ਠੀਕ।
ਤੇ ਸੋਹਣੀ ਝੋਟੀ ਹੈ।
ਇਹਨਾਂ ਦੀ ਫਿਰ ਕੀਮਤ ਇਹ ਵੀ?
ਇਹ ਵੀ ਫੋਨ ਤੇ ਹੀ ਦੱਸ।
ਫੋਨ ਤੇ ਹੀ ਕਰੋਗੇ?
ਹਾਂਜੀ।
ਚਲੋ, ਆਹ ਮਾਲੀ ਜੋ ਗੱਭਣ ਹੋਈ ਹੈ ਨਾ ਆਪਣੀ ਮੱਝ।
ਇਹ ਮਾਲੀ ਤੋਂ ਗੱਭਣ ਹੈ ਤੇ ਇਹ ਮਾਲੀ ਵੀ ਵਿਕਾਊ ਹੈ।
ਅੱਛਾ, ਇਹ ਵੀ ਵਿਕਾਊ ਆ?
ਇਹ ਵੀ ਵਿਕਾਊ।
ਮੈਂ ਨਾਲ ਹੀ ਫੜਾ ਦੇਣਾ ਮਤਲਬ ਮਾਲੀ ਵੀ।
ਨਾਲ ਹੀ ਜੀ।
ਹਾਂਜੀ ਹਾਂ, ਬਿਲਕੁਲ। ਇਹ ਵੀ ਖੋਲ੍ਹੇ ਬਾਈ ਜੀ, ਖੋਲ੍ਹੇ। ਇਹ ਬਾਈ, ਬੰਦੇ ਸਾਰੇ ਆਪਣੇ ਹੀ ਹੋਣੇ ਸਾਰੇ।
ਇਹ ਮੇਰੇ ਵੀਰ ਜੀ ਸਾਰੇ ਆ।
ਹਾਂਜੀ ਹਾਂ, ਭਰਾ ਜੀ।
ਆਹ ਮੇਰਾ ਚਾਚਾ ਹੈ।
ਹਾਂਜੀ, ਹਾਂਜੀ।
ਆਹ ਵਿਚਾਰੇ, ਆਹ ਵੀ ਮੇਰੇ ਚਾਚੇ ਦਾ ਮੁੰਡਾ।
ਠੀਕ ਆ।
ਆਹ ਵੀ ਚਾਚੇ ਦਾ ਤੇ ਆਹ ਮੇਰਾ ਪੁੱਤਰ ਹੈ।
ਠੀਕ ਹੈ, ਠੀਕ।
ਇਹਨਾਂ ਨੂੰ
ਹਾਂਜੀ ਹਾਂ, ਬਸ ਠੀਕ ਹੈ, ਠੀਕ ਹੈ।
ਇਹ 5-4 ਸਾਲ ਤੋਂ ਮੇਰੇ ਨਾਲ ਹੈ।
ਅੱਛਾ, ਚਲੋ।
ਸਾਰਾ ਪਰਿਵਾਰ ਹੈ।
ਹਾਂ, ਬਿਲਕੁਲ ਜੀ, ਬਿਲਕੁਲ। ਚਲੋ, ਮਾਲੀ ਬਹੁਤ ਤਗੜਾ ਜੀ।
ਹਾਂਜੀ, ਉਹ ਫਿਰ ਥੋੜ੍ਹਾ ਜਿਹਾ ਸਾਂਭ ਖੁਣੋ ਹੈਗਾ ਹੈ।
ਹਾਂਜੀ, ਹਾਂਜੀ।
ਤੇ ਫਿਰ ਇਹ ਜਿਹੜੇ ਜਾਨਵਰ ਜਿਹੜੇ ਆ, ਤੁਹਾਨੂੰ ਪਤਾ ਖੁਦ ਮਜਬੂਰੀ ਦੱਸ ਚੁੱਕਾ ਮਾਲਕ।
ਬਿਲਕੁਲ, ਬਿਲਕੁਲ ਬਾਈ ਜੀ, ਬਿਲਕੁਲ।
ਚਾਹੀਦਾ।
ਇਹ ਵੀ ਫਿਰ ਫੋਨ ਤੇ ਹੀ ਹੋਊਗਾ ਜੀ?
ਇਹ ਵੀ ਫੋਨ ਤੇ ਹੀ। ਤੇ 4 ਕੁ ਸਾਲ ਦਾ ਹੈ।
ਹਾਂਜੀ?
4 ਸਾਲ ਦਾ।
ਠੀਕ, 4 ਸਾਲ ਦਾ।
ਠੰਡਾ ਬੜਾ ਜੀ।
ਹਾਂਜੀ?
ਠੰਡਾ ਬਹੁਤ, ਇਹਨੂੰ ਗਲੀ ਦੇ ਵਿੱਚ ਇਹ ਮੁੰਡੇ ਨਾਲ ਬੜਾ ਪਿਆਰ ਕਰਦਾ, ਇਹ ਅੱਗੇ ਅੱਗੇ ਤੁਰਿਆ ਜਾਂਦਾ, ਇਹ ਮਗਰ ਮਗਰ ਤੁਰਿਆ।
ਠੀਕ ਹੈ, ਠੀਕ ਹੈ।
ਇਹਨੇ ਖੁਰਦੜੂ ਨਹੀਂ ਪਾਉਣਾ ਕੋਈ ਮੱਝ ਵੇਖ ਕੇ, ਜਿੱਥੇ ਮਰਜ਼ੀ ਇਹਨੂੰ ਬੰਨ੍ਹ ਦੇ।
ਠੀਕ ਹੈ।
ਠੰਡਾ ਬਹੁਤ ਹੈ।
ਚਲੋ ਲੈ ਜਾਓ। ਆ ਜਾਓ ਬਾਈ ਜੀ, ਊਠ ਵੇਖੀਏ ਤੁਹਾਡਾ।
ਹਾਂ।
ਇਹ ਫਿਰ ਇੱਥੋਂ ਮੰਗਾਇਆ ਹੋਇਆ ਰਾਜਸਥਾਨ ਤੋਂ?
ਇਹ ਰਾਜਸਥਾਨ ਤੋਂ ਮੰਗਾਇਆ।
ਠੀਕ ਹੈ। ਸ਼ੌਂਕ ਬਾਈ ਜੀ ਫਿਰ ਤੁਹਾਨੂੰ ਸਾਰਾ ਹੀ ਆ।
ਨਹੀਂ ਫਿਰ, ਹਾਂਜੀ। ਇਹਨਾਂ ਚੀਜ਼ਾਂ 'ਚ ਰਹੇ ਆ। ਬਚਪਨ ਗੁਜ਼ਾਰਿਆ ਇੱਥੇ।
ਇਹ ਕਿੰਨੇ ਟਾਈਮ ਦਾ ਹੋ ਗਿਆ ਜੀ?
ਇਹ?
ਹਾਂਜੀ।
ਇਹ 6 ਸਾਲਾਂ ਦਾ।
ਅੱਛਾ, 6 ਸਾਲ ਦਾ ਹੋ ਗਿਆ।
ਫੀਮੇਲ ਹੈ।
ਫੀਮੇਲ?
ਹਾਂਜੀ, ਮੇਲ ਨਹੀਂ। ਇਹ ਬੰਦੇ ਡਰਦੇ ਆ।
ਹਾਂਜੀ।
ਅਸੀਂ ਉਹ ਗੱਲ ਇਹਨਾਂ ਨੇ ਪੂਛਾਂ ਸੁੱਟੀਆਂ।
ਹਾਂਜੀ।
ਕੋਈ ਅਸੀਂ ਇਹਨਾਂ ਦੇ ਝੂਟੇ ਲਏ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਇਹ ਤੇ ਆਂਹਦੇ ਬਹਿੰਦੀ ਨਹੀਂ, ਇਹ ਉਹ ਨਹੀਂ ਕਰਦੀ, ਇਹ ਨਹੀਂ ਕਰਦੀ।
ਹਾਂ।
ਤੇ ਪਰ ਜਿਹਨੂੰ ਭੇਤ ਹੈ ਉਹਦੇ ਤੋਂ ਹੀ।
ਭੇਤ ਹੈ, ਬਿਲਕੁਲ ਸਹੀ, ਸਹੀ ਗੱਲ ਹੈ ਜੀ।
ਇਹ ਤੇ ਆਪ ਵਿਚਾਰੀ ਡਰਦੀ ਹੈ ਤੇ ਹਲ। ਇਹ ਵੀ ਜੇ ਕਿਸੇ ਨੂੰ ਸ਼ੌਂਕ ਹੋਇਆ, ਤੇ ਸੰਦੀਪ ਜੀ ਲੈ ਸਕਦਾ ਕੋਈ।
ਹਾਂਜੀ। ਅੱਛਾ, ਇਹ ਵੀ ਦੇ ਦੇਣਾ।
ਮੇਰਾ ਮਤਲਬ ਇਹ ਨਹੀਂ ਹੈ ਕਿ ਮੇਰਾ ਵੀ ਮੈਂ ਧੰਦਾ ਛੱਡ ਦੇਣਾ।
ਹਾਂਜੀ, ਹਾਂਜੀ।
ਸਾਂਭ ਸੰਭਾਲ ਤੋਂ, ਸਾਂਭਦੇ ਬਹੁਤ ਆ ਬੰਦੇ, ਪਰ ਮੈਂ ਖੁਦ ਆਪ ਨਹੀਂ ਇੱਥੇ।
ਹਾਂ। ਠੀਕ ਆ।
ਖੁਸ਼, ਖੁਸ਼, ਖੁਸ਼।
ਵਾਹ ਜੀ ਵਾਹ।
ਖੁਸ਼।
ਬਾਈ ਜੀ ਦਾ ਹੈਂ?
ਸਾਲ ਬਾਅਦ ਹੋਣੀ। ਸਾਲ ਬਾਅਦ ਬਹਾਈ ਹੋਣੀ।
ਅੱਛਾ।
ਇਹ ਡਰਦੇ ਤੁਹਾਨੂੰ ਦੱਸਿਆ।
ਹਾਂ।
ਆ ਮੈਂ ਇਹ ਝੱਬੂ ਪਾਉਣ ਅੱਗੇ ਕਿ ਇੱਥੇ ਨਾ, ਚਲੋ ਕਹਿਣਾ ਨਹੀਂ ਚਾਹੀਦਾ, ਮਰਾਸੀ ਆ ਸਾਡੇ ਪਿੰਡ। ਹਾਂਜੀ। ਉਹਨਾਂ ਨੂੰ ਬਹੁਤ ਇਹਨਾਂ ਦਾ ਭੇਤ ਹੈ। ਅੱਛਾ। ਉਹਨਾਂ ਨੇ ਲਿਆ ਕੇ ਦਿੱਤੀ ਹੈ, ਉਹ ਇਹ ਝੱਬੂ ਲੈ ਜੇ ਤੇ ਉਹ ਵਿਚਾਰੇ ਪਾ ਕੇ ਜਾਂਦੇ, ਇਹਨਾਂ ਤੋਂ ਇਹ ਵੀ ਨਹੀਂ ਪੈਂਦਾ।
ਠੀਕ ਆ।
ਤੇ ਲਿੱਸੀ ਆ।
ਪੂਰੀ ਗੱਲ ਮੰਨਦੀ ਤੁਹਾਡੀ ਜੀ। ਆ ਜਾਓ, ਆ ਜਾਓ ਬਾਈ ਜੀ, ਪੂਰੀ ਗੱਲ ਮੰਨਦੀ ਹੈ ਨਾ ਫਿਰ ਤਾਂ।
ਬਸ ਪੁੱਤ ਓਏ। ਬਸ ਪੁੱਤ ਓਏ। ਨਹੀਂ।
ਇਹ ਗਾਂ ਜੋ ਪੁਸ਼ ਕਰਾਂਗੇ, ਬੈਠੂ ਗਾਂ ਲੈ ਕੇ ਗਈ?
ਬੈਠੂਗੀ, ਫੁੱਲੀ ਟ੍ਰੇਨਡ ਆ। ਹਾਂਜੀ, ਹੂਟੇ ਲਓ।
ਅੱਛਾ।
ਇਹਦਾ ਬਣਾ ਲਓ ਦੂਜਾ ਇੱਕ।
ਹੁਣ ਬਹਿ ਜਾਂਦਾ ਕਿ ਨਹੀਂ ਕੋਈ?
ਹਾਂਜੀ।
ਹੁਣ?
ਨਹੀਂ, ਉਹ ਤੇ ਉਹ ਜਿਸ ਤਰ੍ਹਾਂ ਇੱਕ ਬਣਾਈ ਨਹੀਂ ਉਹਨਾਂ, ਬੱਗੀ ਜਿਹੀ ਲਈ ਫਿਰਦੇ ਉਹ।
ਹਜੇ ਨਹੀਂ, ਹਜੇ ਨਾ, ਹਜੇ। ਹਾਂਜੀ, ਹਾਂਜੀ। ਠੀਕ ਆ।
ਯੂਟਿਊਬ ਤੇ ਵੇਖੀ ਆ।
ਹਾਂਜੀ, ਹਾਂਜੀ।
ਉਹ ਬੜੀ ਵਧੀਆ, ਵਿਆਹਾਂ ਵਿਊਹਾਂ ਤੇ ਖੜਦੇ ਆ।
ਬਹਿ ਜਾਂਦਾ ਆ ਮੁੰਡਾ। ਅੱਛਾ, ਬਹਿ ਜਾਂਦਾ ਮੁੰਡਾ? ਹਾਂ, ਬਿਲਕੁਲ। ਬਹਿ ਜਾ, ਬਹਿ ਜਾ ਜਦੇ।
ਨਹੀਂ, ਕੋਈ ਨਹੀਂ।
ਚਲੋ। ਆ। ਚੱਲ, ਕੋਈ ਨਹੀਂ। ਆ ਵੇਖ। ਨਹੀਂ, ਸਹੀ ਗੱਲ ਆ, ਨਜ਼ਾਰਾ ਆ ਗਿਆ ਕਿ। ਚਲੋ। ਹਾਂ, ਬਸ ਠੀਕ ਆ। ਇਸ ਅਕਸਰ ਸੀਟ ਇਹਦੀ ਆਹੀ ਆ ਮਗਰਲੀ, ਹੈ ਨਾ ਜੀ? ਹਾਂ, ਮੈਂ ਤਾਂ ਸੋਚਿਆ ਸ਼ਾਇਦ ਉੱਪਰ ਬਹੂਗਾ ਬਾਈ ਕਿਤੇ।
ਨਹੀਂ, ਨਹੀਂ, ਇਹਦੇ ਪਿੱਛੇ ਹੀ ਹੈ। ਖੁਸ਼, ਖੁਸ਼, ਖੁਸ਼।
ਖੁਸ਼। ਲਾ ਦੋ ਜੀ ਉਹਨੂੰ।
ਖੁਸ਼।
ਹਾਂ। ਬਸ ਠੀਕ ਆ। ਨਹੀਂ, ਠੀਕ ਆ ਬਾਈ ਜੀ। ਤੇ ਬਾਈ ਜੀ, ਫਿਰ ਇਹਦੀ ਕੀਮਤ ਕੀ ਫੋਨ ਤੇ ਹੀ?
ਇਹ ਵੀ ਫੋਨ ਤੇ ਹੀ ਦੱਸ ਦੇ।
ਮੈਂ ਲੈਣਾ ਕਰ ਲਓ, ਬੜੀ ਵਧੀਆ ਚੀਜ਼ ਹੈ ਜੀ। ਹੈ ਜੀ? ਕਰ ਲਈ ਚੀਜ਼ ਇਹਦੀ, ਫੋਨ ਕਰ ਲਈ, ਇਹਦਾ ਬਾਹਲੀ ਵਧੀਆ ਚੀਜ਼ ਲੱਗੀ ਜੀ ਇਹਦਾ।
ਹੈਂ?
ਹਾਂ।
ਇਹ 5 ਦਿਨ ਲੱਗ ਗਏ ਸੀ ਉਹਨਾਂ ਨੂੰ ਉਧਰੋਂ ਲੱਭਦੇ ਆ।
ਅੱਛਾ ਜੀ।
ਹਾਂਜੀ।
ਠੀਕ ਆ।
5 ਦਿਨ ਬੰਦੇ ਫਿਰ ਉਧਰ ਹੀ ਰਹੇ ਤੇ ਫਿਰ ਟਰੱਕ ਤੇ ਆਈ ਹੈ।
ਤੇ ਜੇ ਕੱਲ੍ਹ ਨੂੰ ਬਾਈ ਜੀ ਫਿਰ ਜੇ ਮਤਲਬ ਕਿ ਬਣਦੀ ਬੁਣਦੀ ਆਈ ਫੇਰ?
ਇਹ ਫਿਰ ਔਖਾ, ਉਧਰੋਂ ਊਠ ਤੋਂ ਕਰਾਉਣੀ ਪਊ।
ਲੈ ਕੇ ਜਾਣੀ ਪਊ ਨਾ।
ਹੈਗਾ ਕਿਤੇ।
ਅਸਲ ਤਾਂ ਫਿਰ ਜੋੜਾ ਹੀ ਚਾਹੀਦਾ ਵੇਖਿਆ ਨਾ ਜੀ। ਹਾਂ।
ਫਿਰ ਜੋੜਾ ਤੇ ਵੀਰ ਉਹ ਗੱਲ ਤੈਨੂੰ ਦੱਸ ਹਟਿਆ।
ਹਾਂਜੀ।
ਇਹ ਗਾਂਹ ਜਿਹੜੀ ਪੀੜ੍ਹੀ ਆ ਨਾ, ਇਹਨਾਂ ਨੇ ਇਹ ਚੀਜ਼ਾਂ ਵੇਖੀਆਂ ਨਹੀਂ ਆ। ਤੇ ਇਹ ਡਰਦੇ ਨੇ।
ਹਾਂਜੀ।
ਤੇ ਜਾਨਵਰ ਤੇ ਮੂੰਹ ਲਾਏ ਦਾ ਏ।
ਬਿਲਕੁਲ ਜੀ, ਬਿਲਕੁਲ।
ਜਿਹੜਾ ਐਕਚੁਅਲੀ ਮੇਲ ਹੁੰਦਾ ਨਾ, ਉਹ ਥੋੜ੍ਹਾ ਜਿਹਾ ਡੇਂਜਰਸ ਹੁੰਦਾ, ਪਰ ਉਹ ਵੀ ਐਡਾ ਨਹੀਂ, ਮਾਲਕ ਨੂੰ ਉਹ ਵੀ ਨਹੀਂ ਕੁਛ ਕਹਿੰਦਾ।
ਹਾਂਜੀ, ਹਾਂਜੀ। ਹਾਂ, ਠੀਕ ਐ।
ਇਹਨਾਂ ਵਿੰਟਰ ਜਦੋਂ ਆਉਂਦਾ ਨਾ ਸਿਆਲ, ਉਦੋਂ ਇਹਨਾਂ ਦੇ ਦਿਨ ਆਉਂਦੇ ਚੰਗੇ, ਫੇਰ ਇਹਨੂੰ ਅੰਦਰ ਨਹੀਂ ਕਰਨਾ।
ਹਾਂਜੀ। ਠੀਕ ਆ।
ਪਾਣੀ ਨਹੀਂ ਇਹਨਾਂ ਪੀਣਾ ਸਿਆਲ ਦੇ ਵਿੱਚ।
ਬਸ ਠੀਕ ਆ।
ਗਰਮੀ 'ਚ ਥੋੜ੍ਹਾ ਬਾਹਲਾ ਪਾਣੀ ਪੀਣਾ।
ਅੱਛਾ, ਠੀਕ ਆ।
ਤੇ ਰਹਿਣਾ ਇਹਨਾਂ ਬਾਹਰ ਈ ਐ। ਗੜੇ ਪੈਣ, ਜੋ ਮਰਜ਼ੀ ਹੋਵੇ।
ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ। ਉੰਨੀ ਇਹਦੀ ਜਿਹੜੀ ਅਸੀਂ ਤੇ ਜੱਤ ਚਾਦਰਾਂ ਬਣਾਉਂਦੇ ਰਹੇ ਆਂ।
ਅੱਛਾ ਜੀ।
ਤੇਰੀ ਮਾਂ ਉਣ ਲੈਂਦੀ ਹੁੰਦੀ ਰੂੰ ਵਾਲੀਆਂ।
ਪੁਰਾਣੇ
ਅਜੇ ਵੀ ਹੈਗੀਆਂ ਦਰੀਆਂ।
ਪੁਰਾਣੇ ਖੁੰਡ ਤੋਂ ਨੌਲੇਜ ਸਾਰੇ, ਹੈ ਨਾ ਜੀ?
ਹਾਂਜੀ।
ਹਾਂ।
ਤੇ ਇਹਦਾ ਨਿੱਘ ਬਹੁਤ ਐ ਇਹਦੇ।
ਠੀਕ ਐ।
ਤਦ ਈ ਇੰਨਾ ਬਾਹਰ ਰਹਿੰਦੀ ਐ ਨਾ। ਇਹ ਤਾਂ ਆੜੀ ਵਗਤ ਆ।
ਹਾਂਜੀ, ਹਾਂਜੀ।
ਇਹ ਕਿੰਨੇ ਕਿਲੋ ਦੀ ਹੋਊ ਲੁੱਕ ਲਾਈ?
ਹੋਊ 7-8 ਕਿਲੋ ਕਿ ਨਹੀਂ?
ਆ ਮੇਰਾ ਪੁੱਤ ਓਏ। ਇੱਧਰ।
ਹੈਂ? ਜ਼ਿਆਦੇ ਆ?
ਕਿਲੋ ਦੀ ਜ਼ਿਆਦੇ ਆ।
ਘੱਟ ਆ ਜੀ?
ਇਹ ਵੀ ਸਾਰੇ ਖੰਭ ਈ ਇਹਦੇ ਉੱਤੇ।
ਅੱਛਾ।
ਇਹ ਵੀ ਇੰਨੀ ਗਰਮੀ ਮਨਾਉਂਦੀ ਆ ਕਿ ਸਾਰਾ ਦਿਨ ਇਹਨੂੰ ਪਾਣੀ ਚਾਹੀਦਾ।
ਪਾਣੀ ਚਾਹੀਦਾ ਨਾ।
ਆਹ ਵੇਖੋ, ਇਹ ਸਾਰੀ ਇੰਨੀ ਕੁ। ਤੇ ਇਹ ਪਿਆਰ ਬਹੁਤ ਮੰਗਦੀ ਐ। ਇਹਦੇ ਨਾਲ ਦਾ ਨਾ ਮਰ ਗਿਆ ਐਕਚੁਅਲੀ।
ਹਾਂਜੀ।
ਤੇ ਇਹਦਾ ਆਂਡਾ ਉੱਥੇ ਵਿਖਾਇਓ, ਅਜ ਮੈਂ ਲਿਆਂਦਾ, ਐਡਾ ਪਾਥੀ ਜਿੱਡਾ ਆਂਡਾ ਐ। ਮੈਂ ਇੱਕ ਦਿਨ ਭੁਰਜੀ ਬਣਾਈ, 2 ਦਿਨ ਨਹੀਂ ਮੇਰੇ ਤੋਂ ਮੁੱਕੀ। ਇਹਦੇ ਬੱਚੇ ਉਹਤੋਂ ਕਢਾਵਾਂਗੇ ਆਂਡੇ ਜਮ੍ਹਾਂ ਕਰਕੇ ਨਾ।
ਇੱਕ ਫਿਰ ਲੈ ਕੇ ਆਓ ਜੀ ਹੋਰ।
ਹਾਂ, ਇੱਕ ਹੁਣ ਲੈ ਕੇ ਆਉਣਾ।
ਹਨਾ, ਵਿਚਾਰੀ ਇਕੱਲੀ ਫਿਰ ਔਖਾ।
ਲਿਆਉਂਗਾ।
ਹਾਂਜੀ।
ਉਸ ਤਰ੍ਹਾਂ ਸ਼ਾਇਦ ਸੋਨੂ ਚੀਮਾ ਤੋਂ ਈ ਸੁਣਿਆ ਸੀਗਾ, ਜਿਹਨੂੰ ਗੋਲੀਆਂ ਮਾਰ ਕੇ ਮਾਰਤਾ।
ਅੱਛਾ।
ਉਹਦੇ ਕੋਲ ਬਹੁਤ ਜਾਨਵਰ ਐ ਇੱਥੇ, ਉਹਤੋਂ ਮੈਂ ਲੈ ਆਉਣਾ ਸੀ, ਪਰ ਹੁਣ ਮੇਰਾ ਦਿਲ ਨਹੀਂ ਕਰਦਾ।
ਠੀਕ ਐ, ਠੀਕ ਐ। ਅੱਛਾ, ਆਹ ਆਂਡਾ। ਆਂਡਾ ਈ ਐਨਾਕੋਂਡਾ ਵਰਗਾ। ਨਹੀਂ, ਠੀਕ ਐ ਜੀ। ਇਹ ਇੱਕ ਈ ਬਸ, ਲੋੜ ਈ ਨਹੀਂ।
ਗੱਲ ਤੇ ਮੱਝ ਵਾਲੀ ਐ ਨਾ।
ਹਾਂਜੀ।
ਇੰਨੀਆਂ ਜੋ ਰੱਖਣੀਆਂ।
ਹਾਂ, ਬਿਲਕੁਲ।
ਤੇ ਮੱਝਾਂ ਈ ਦੋ ਰੱਖੋ।
ਦੋ ਈ ਰੱਖੋ।
ਤੇ 50 ਲੀਟਰ ਦੁੱਧ ਹੋ ਗਿਆ। ਆਪਾਂ ਪੰਜਾਂ ਤੋਂ ਜੋ 50 ਕਰਨਾ।
ਬਿਲਕੁਲ ਜੀ, ਬਿਲਕੁਲ।
ਪਰ ਸਾਂਭ ਬਹੁਤ ਜ਼ਰੂਰੀ।
ਸਾਂਭ ਚਾਹੀਦੀ ਜੀ।
ਸਾਂਭ ਬੰਦਾ ਤੁਹਾਨੂੰ ਦੱਸਿਆ ਵੀ ਉੱਤੇ ਰਹਿਣਾ, ਉੱਤੇ ਪਰ ਦੋ ਸਾਂਭਣੀਆਂ ਸੌਖੀਆਂ ਐ।
ਬਿਲਕੁਲ ਜੀ।
ਪਰ ਇਹਨਾਂ ਦੇ ਵਿਚਾਰਿਆਂ ਦੀ ਕਈ ਵਾਰ ਨਹੀਂ ਵੱਸ ਦੀ ਗੱਲ।
ਨਹੀਂ ਵੱਸ ਦੀ ਗੱਲ।
ਮੇਰੇ ਵਰਗਾ ਫੂਡ ਤੇ ਭੇਜ ਦਿੰਦਾ।
ਹਾਂਜੀ।
ਪਰ ਜਿਸ ਤਰ੍ਹਾਂ ਮਾਲਕ ਨਾ ਕੋਲ ਹੋਵੇ, ਮੈਂ ਵੀ ਉੱਥੇ ਫੈਕਟਰੀਆਂ 'ਚ ਕੰਮ ਕਰਦਾ। ਹਾਂ, ਹਾਂ। ਫੋਰਮੈਨ ਅੰਦਰ ਗਿਆ, ਮੈਂ ਵਾਸ਼ਰੂਮ 'ਚ ਵੜ ਜਾਂਦਾ।
ਹਾਂ।
ਹੇਰਾ ਫੇਰੀ ਸਾਰੇ ਕਰਦੇ ਆ।
ਬਿਲਕੁਲ, ਬਿਲਕੁਲ ਜੀ,
ਤੇ ਉਹ ਫਿਰ ਕਈ ਵਾਰ ਇਹਨਾਂ ਨੇ ਘਰ ਨੂੰ ਵੀ ਜਾਣਾ ਹੁੰਦਾ ਵੀ ਕੋਈ ਨਹੀਂ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਟਾਈਮ ਇਹ ਮੰਗਦੇ ਜਾਨਵਰ। ਆਹ ਮੇਰਾ ਜਰਮਨ ਸ਼ੈਫਰਡ ਐ, ਇਹ ਮੰਗਾ ਕੇ ਹੁਣ ਲਿਆ।
ਅੱਛਾ, ਇਹ ਹੁਣ ਲਿਆਂਦਾ ਜੀ?
ਪੱਪੂ।
ਬੁਲਾਓ, ਕੱਢੋ ਬਾਹਰ ਇਹਨੂੰ ਮਾੜਾ ਜਿਹਾ, ਵੇਖੀਏ ਵੀ ਹੁਣ। ਪੱਪੂ ਨਾ ਜੀ?
ਕੱਪੂ, ਕੱਪੂ।
ਕੱਕੂ।
ਕੱਪੂ।
ਕੱਪੂ।
ਉਹ ਤੇਰਾ ਕੈਪਟਨ ਆ।
ਅੱਛਾ, ਕੈਪਟਨ। ਠੀਕ ਐ ਜੀ ਫਿਰ। ਚਲੋ, ਕੋਈ ਚੇਤੇ ਆ ਗਿਆ ਜੀ ਮੈਨੂੰ। ਆ ਜਾਓ ਕੈਪਟਨ ਸਾਹਿਬ, ਆ ਜਾਓ।
ਇੱਧਰ ਆਓ।
ਇਹ ਵੀ ਕਿੱਥੋਂ ਲੈ ਕੇ ਆਏ ਬਾਈ ਜੀ ਫਿਰ?
ਇਹ ਮੈਂ ਇੱਥੋਂ ਮੰਗਵਾਇਆ ਜੀ, ਚੁਗਾਵੇਂ ਵੱਲੋਂ।
ਚੁਗਾਵਾਂ, ਲੋਪੋਕੇ ਚੁਗਾਵਾਂ, ਹੈ ਜੀ?
ਇਹ 8 ਮਹੀਨਿਆਂ ਦਾ ਸੀ।
ਠੀਕ ਆ। ਬਸ ਠੀਕ ਆ।
ਆ ਜਾ ਕੈਪਟਨ ਸਾਹਿਬ, ਆ ਜਾਓ, ਆ ਜਾਓ, ਆ ਜਾਓ। ਬਸ ਠੀਕ ਹੈ ਜੀ। ਪਿਓਰ ਆ ਨਾ ਇਹ ਭਾਜੀ?
ਪਿਓਰ ਆ, ਪਿਓਰ ਆ।
ਪਿਓਰ।
ਉਹ ਮਿਕਸ ਹੈ।
ਆ ਜਾਓ, ਮਿਕਸ ਆ ਨਾ ਜੀ।
ਹਾਂਜੀ, ਉਹ ਫੀਮੇਲ ਹੈ।
ਬਸ ਠੀਕ ਹੈ। ਸ਼ੌਂਕ ਭਾਜੀ ਫਿਰ ਬੜਾ ਹੈ ਤੁਹਾਨੂੰ। ਕਿੱਥੇ ਰਹੇ ਫਿਰ ਤੁਸੀਂ?
ਹਾਂਜੀ?
ਕਿੱਥੇ ਰਹੇ ਫਿਰ ਇੰਨਾ ਟਾਈਮ? ਇੰਨਾ ਸ਼ੌਂਕ ਹੋਵੇ ਕਿ ਨਹੀਂ ਜੀ?
ਹਾਂਜੀ। ਚਲੋ, ਮੇਰੇ ਕੋਲ ਘੋੜੀਆਂ ਵੀ ਹੈਗੀਆਂ ਸੀ।
ਹਾਂਜੀ, ਹਾਂਜੀ।
ਉਹ ਕਾਰਨ ਕਰਕੇ ਫਿਰ ਜੁਗਾੜ ਜਿਹਾ ਫੇਲ ਹੋ ਗਿਆ।
ਠੀਕ ਹੈ, ਠੀਕ ਹੈ। ਕੈਪਟਨ ਦੰਦ ਕੱਢਦਾ। ਸਤਿ ਸ੍ਰੀ ਅਕਾਲ ਬੁਲਾਉਂਦਾ ਕੈਪਟਨ, ਸਹੀ ਗੱਲ ਆ।
ਕੈਪਟਨ ਹੈ ਨਾ।
ਹਾਂ, ਕੈਪਟਨ। ਬਿਲਕੁਲ ਜੀ, ਗੱਲ ਵੀ ਸਹੀ ਹੈ ਜੀ। ਆ ਜਾਓ, ਆ ਜਾਓ ਭਾਜੀ, ਆ ਜਾਓ। ਹੋਰ ਭਾਜੀ?
ਬਸ।
ਆਹੀ ਹੈ ਜੀ ਬਸ। ਇਹਨਾਂ ਨੇ ਧੰਨ ਧੰਨ ਕਰਾ ਤੀ ਬਾਈ ਜੀ। ਆ ਜਾਓ, ਇੱਕ ਵਾਰੀ ਪੁੱਛ ਫੇਰ ਕਰਾਈ ਨਹੀਂ। ਆ ਜਾਓ, ਆ ਜਾਓ, ਆ ਜਾਓ ਜੀ। ਚਲੋ ਜੀ, ਹੋਰ ਬਾਈ ਜੀ, ਬੜਾ ਮਿਲ ਕੇ ਬੜਾ ਤੁਹਾਨੂੰ ਮਨ ਨੂੰ ਹੌਸਲਾ ਮਿਲੀ ਤੁਹਾਨੂੰ ਜੀ।
ਬਹੁਤ ਬਹੁਤ ਮਿਹਰਬਾਨੀ ਸੰਦੀਪ ਜੀ ਆਉਣ ਦੀ, ਤੇ ਕੋਈ ਚਾਹ ਪਾਣੀ ਹੋ ਜੇ ਹੁਣ।
ਹਾਂ, ਪੀਣੇ ਜੀ, ਤੇ ਨੰਬਰ ਆਪਣਾ ਬੋਲ ਦਿਓ ਜੀ ਫਿਰ।
ਨੰਬਰ ਤੇ ਇਸ ਤਰ੍ਹਾਂ ਮੈਨੂੰ ਯਾਦ ਨਹੀਂ, ਇਹਦੇ ਉੱਤੇ ਹੀ ਲਿਖ ਦਿਓ।
ਦੱਸ ਦੇ, ਚਲੋ ਕੋਈ ਨਹੀਂ। ਚਲੋ ਠੀਕ ਹੈ ਜੀ ਫਿਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ।